ਹਾਂ ਬਿਲਕੁਲ, ਇਹ ਬਹੁਤ ਬੇਗੈਰਤ ਪੁਲ ਆ। ਇਹ ਪੁਲ ਅਠਾਰਾਂ ਸੌ ਪਚਾਨਵੇਂ ਚ ਤਿਆਰ ਹੋਇਆ ਸੀ, ਉਦੋਂ ਇੱਥੇ ਅੰਗਰੇਜ਼ਾਂ ਦਾ ਰਾਜ ਸੀ।
ਠੀਕ ਹੈ ਜੀ।
ਉੱਨੀ ਸੌ ਪਚਾਨਵੇਂ ਦੇ ਵਿੱਚ ਇਹ ਪੁਲ ਦੇ ਸੌ ਸਾਲ ਪੂਰੇ ਹੋ ਗਏ। ਉਸ ਕੰਪਨੀ ਨੇ ਉੱਨੀ ਸੌ ਬਾਨਵੇਂ ਦੇ ਵਿੱਚ ਇੰਗਲੈਂਡ ਤੋਂ, ਇੰਗਲੈਂਡ ਦੀ ਸਰਕਾਰ ਦੇ ਥਰੂ, ਹਾਂ ਇੰਗਲੈਂਡ ਦੀ ਸਰਕਾਰ ਦੇ ਥਰੂ ਇਹ ਪੁਲ ਬਣਾਉਣ ਵਾਲੀ ਕੰਪਨੀ ਨੇ ਰੂਪਨਗਰ ਡਿਪਟੀ ਕਮਿਸ਼ਨਰ ਨੂੰ ਚਿੱਠੀ ਪਾਈ ਆ।
ਇੰਗਲੈਂਡ ਤੋਂ।
ਉੱਨੀ ਸੌ ਬਾਨਵੇਂ ਦਾ ਰਿਕਾਰਡ ਖੋਲ ਕੇ ਦੇਖ ਲਓ, ਚਿੱਠੀ ਡੀਸੀ ਦੀ ਫਾਈਲ 'ਚ ਪਈ ਆ ਕਿ ਇਹ ਪੁਲ ਉੱਨੀ ਸੌ ਪਚਾਨਵੇਂ ਦੇ ਵਿੱਚ ਚੱਲਣ ਯੋਗ ਨਹੀਂ ਹੈਗਾ। ਤੇ ਸਰਕਾਰ ਸੀ ਉਦੋਂ, ਮੈਨੂੰ ਉਮੀਦ ਆ ਕਾਂਗਰਸ ਦੀ, ਉਹਨਾਂ ਨੇ ਫਿਰ ਇਹ ਪੁਲ ਨੂੰ ਨਾ, ਬੇਗੈਰਤ ਪੁਲ ਨੂੰ ਇੱਕ ਮੌਕਾ ਦਿੱਤਾ ਸੁਧਰਨੇ ਦਾ, ਬਈ ਤੂੰ ਨਾ ਮਤਲਬ ਖਰਾਬ ਨਾ ਹੋ, ਤੂੰ ਠੀਕ ਹੋਣੇ ਦੀ ਕੋਸ਼ਿਸ਼ ਕਰ। ਪੁਲ ਨੂੰ ਕਹਿਤਾ ਵੀ ਲੈ ਭਾਈ ਤੂੰ ਤੇਰੇ ਪਰ ਨੂੰ ਬੜਾ ਵਹੀਕਲ ਨਹੀਂ ਲੰਘੂਗੇ, ਉਨੇ ਚਿਰ 'ਚ ਤੂੰ ਠੀਕ ਹੋ ਜਾ। ਪਰ ਇਹ ਪੁਲ ਐਸਾ ਹਰਾਮੀ ਨਿਕਲਿਆ, ਇਹ ਠੀਕ ਨਹੀਂ ਹੋਇਆ। ਸਰਕਾਰ ਚਲੇਗੀ, ਬਦਤਮੀਜ਼ ਬੇਗੈਰਤ।
ਬਦਤਮੀਜ਼ ਬੋਲਾ।
ਬਾਦਲ ਸਾਹਿਬ ਕਿਸੇ ਨੂੰ ਝਿੜਕਦੇ ਨਹੀਂ ਹੈਗੇ, ਤੁਹਾਨੂੰ ਪਤਾ ਉਹਨਾਂ ਦੇ ਸੁਭਾਅ ਦਾ, ਉਹ ਪਿਆਰ ਗੱਲ ਪੁਚਕਾਰ ਕੇ ਕੰਮ ਲੈਂਦੇ ਆ। ਉਹਨਾਂ ਨੇ ਪੁਲ ਨੂੰ ਝਿੜਕਿਆ ਨਹੀਂ, ਉਹਨਾਂ ਨੇ ਪੁਲ ਦੇ ਉੱਪਰ ਆ ਬੋਰਡ ਲਾਤੇ।
ਅੱਛਾ ਜੀ।
ਹਾਂ ਬਈ ਦੇਖ ਤੇਰੇ ਪਰ ਹੁਣ ਜ਼ਿੰਮੇਵਾਰੀ ਪੈ ਗਈ, ਤੂੰ ਰੋਪੜ ਦਾ ਮੁੱਖ ਗੇਟ ਆ। ਦਸ ਸਾਲਾਂ ਵਿੱਚ ਇਹ ਪੁਲ ਫੇਰ ਨਹੀਂ ਸੁਧਰਿਆ, ਇਹਨੇ ਠੀਕ ਹੋਣ ਦੀ ਕੋਸ਼ਿਸ਼ ਨਹੀਂ ਕਰੀ। ਫਿਰ ਕਾਂਗਰਸ ਸਰਕਾਰ ਆ ਗਈ, ਉਹਨਾਂ ਨੇ ਫਿਰ ਇਹਨੂੰ ਮੌਕਾ ਦਿੱਤਾ ਕਿ ਇੱਥੇ ਆ ਛੋਟੇ ਲਾਤੇ, ਕਿ ਪਹਿਲਾਂ ਇਹਦੇ ਪਰ ਨੂੰ ਕਾਰ ਲੰਘ ਜਾਂਦੀ ਸੀ, ਥ੍ਰੀ ਵੀਲਰ ਲੰਘਦਾ ਸੀ। ਉਹਨਾਂ ਨੇ ਕਿਹਾ ਕਿ ਤੈਨੂੰ ਭਾਈ ਹੁਣ ਅਸੀਂ ਹੋਰ ਮੌਕਾ ਦਿੰਦੇ ਆ ਠੀਕ ਹੋਣੇ ਦਾ, ਪਰ ਇਹ ਬੇਗੈਰਤ ਪੁਲ ਸੁਧਰਿਆ ਨਹੀਂ ਹੈਗਾ।
ਸਰਕਾਰ ਨੇ ਤਾਂ ਨਾ ਜਿਹੜਾ ਆਪਣਾ ਕੰਮ ਆ, ਉਹਨਾਂ ਨੇ ਆਪਣੇ ਵੱਲੋਂ ਕਰਤਾ ਵੀ ਇਹ ਸੇਫ ਨਹੀਂ ਹੈਗਾ। ਉਹਨਾਂ ਨੇ ਆ ਬੋਰਡ ਲਾਤੇ ਆ ਵੀ ਇੱਥੇ ਕੋਈ ਵੀ ਲੰਘਦਾ, ਉਹਨਾਂ ਵੱਲੋਂ ਕੰਮ ਓਕੇ ਹੈ, ਵੀ ਹੁਣ ਅਸੀਂ ਤੁਸੀਂ ਅੱਗੇ ਦੇਖਣਾ ਵੀ ਕੀ ਹੋ ਰਿਹਾ ਕਿਆ ਨਹੀਂ ਹੋ ਰਿਹਾ।
ਹਾਂ ਆਪਣਾ
ਉਹ ਬੋਰਡ ਲਾਇਆ ਵੀ ਉਹ ਕੋਈ ਪਾੜ ਵੀ ਗਿਆ, ਉਹ ਲਾਇਆ ਬਾਅਦ ਚੋਂ ਪਾੜ ਪਹਿਲਾਂ ਗਿਆ ਉਹ।
ਪ੍ਰਸ਼ਾਸਨ ਕਹਿੰਦਾ ਭਾਈ ਪੁਲ ਅਨਸੇਫ ਆ।
ਕਿ ਪੁਲ ਪੂਰੀ ਤਰ੍ਹਾਂ ਅਨਸੇਫ ਆ, ਈਵਨ ਪੈਦਲ ਯਾਤਰੀਆਂ ਲਈ ਵੀ ਅਨਸੇਫ ਆ। ਇਸ ਲਈ ਮੈਂ ਪੁਲ ਨੂੰ ਹਮੇਸ਼ਾ ਹਮੇਸ਼ਾ ਲਈ ਬੰਦ ਕਰਨ ਦੇ ਆਰਡਰਸ ਦਿੱਤੇ ਸੀਗੇ।
ਤੁਸੀਂ ਗੱਲ ਕੀਤੀ ਵੀ ਪੁਲ ਬੜਾ ਬੇਅਕਲ ਆ। ਪੰਜਾਬ ਦੀਆਂ ਜਿੰਨੀਆਂ ਵੀ ਨਿਰਜੀਵ ਚੀਜ਼ਾਂ ਜੀ, ਉਹ ਬੇਅਕਲ ਬਦਤਮੀਜ਼ ਕਿਉਂ ਹੋ ਗਈਆਂ? ਟਰਾਲੀਆਂ ਦੇਖੋ ਕਿੰਨੀਆਂ ਬਦਤਮੀਜ਼ ਆ ਜੀ, ਪੰਜਾਬ ਦੀ ਥੂ ਥੂ ਕਰਾਤੀ। ਆਪ ਆਗੂਆਂ ਦੇ ਘਰੇ ਚਲ ਗਈਆਂ ਜੀ ਉਹ ਆਪਣੇ ਆਪ ਜੀ ਆਗੂਆਂ ਦੇ। ਇਸੇ ਕਰਕੇ ਮੈਨੂੰ ਲੱਗਦਾ ਟਰੈਕਟਰ ਦੇ ਹਮੇਸ਼ਾ ਪਿੱਛੇ ਹੀ ਰਹੀਆਂ ਟਰਾਲੀਆਂ। ਜੇ ਕਿਤੇ ਅਕਲ ਵਾਲੀਆਂ ਹੁੰਦੀਆਂ, ਟਰੈਕਟਰਾਂ ਦੇ ਬਰਾਬਰ ਨਾ ਤੁਰਦੀਆਂ ਜੀ।
ਟਰੈਲੀਆਂ ਕਿੱਥੇ ਗਈਆਂ? ਆਪ ਦੇ ਘਰ।
ਹਾਂਜੀ ਹਾਂਜੀ। ਅੱਛਾ, ਆਪ ਦੇ ਘਰ ਗਈਆਂ।
ਟਰੈਲੀਆਂ ਆਪ ਦੇ ਘਰ ਗਈਆਂ। ਜਿੰਨੀਆਂ ਟਰੈਲੀਆਂ ਮਿਲੀਆਂ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰੋਂ ਮਿਲੀਆਂ, ਆਪ ਦੇ।
ਗਈਆਂ ਨਾ ਆਪ ਦੇ ਘਰ ਜਾਣਾ, ਤੁਸੀਂ ਦੱਸੋ ਕਿੰਨਾ ਕੁ ਮਾੜੀ ਗੱਲ ਆ। ਜਿਹੜੇ ਆਪ ਦੇ ਘਰ ਗਈਆਂ ਉਹਨਾਂ ਨੂੰ ਸ਼ਰਮ ਚਾਹੀਦੀ ਆ ਵੀ ਇਹ ਤੁਹਾਡੀਆਂ ਆਪ ਦੀਆਂ ਹੈਗੀਆਂ ਹੈ। ਬੇਗੈਰਤ ਤਾਂ ਉਹ ਆ ਨਾ ਜਿਨ੍ਹਾਂ ਦੀ ਆਪ ਦੀ ਚੀਜ਼ ਹੈ ਨਹੀਂ ਸੀ, ਆਪ ਦੀ ਸਮਝ ਕੇ ਰੱਖ ਲਈ। ਭਗਵੰਤ ਮਾਨ ਨੇ ਇਹ ਗੱਲ ਕਹੀ ਆ ਇਹਨਾਂ ਨੂੰ, ਪੁਲ ਨੂੰ, ਵੀ ਦੇਖ ਪਿਛਲੀਆਂ ਸਰਕਾਰਾਂ ਨੇ ਜੋ ਕਿਹਾ ਤੈਨੂੰ, ਤੈਂ ਨਹੀਂ ਗੱਲ ਸੁਣੀ, ਪਰ ਹੁਣ ਸਾਡਾ ਉਹਨਾਂ ਸਰਕਾਰਾਂ ਵਾਲਾ ਹਾਲ ਨਾ ਸਮਝੀ। ਅਸੀਂ ਹੈਗੇ ਭਗਤ ਸਿੰਘ ਦੇ ਮਾਮੇ ਦੇ ਮੁੰਡੇ ਸਾਰੇ, ਤੇਰੇ ਨਾਲ ਬੁਰੀ ਕਰੂੰਗੇ ਅਸੀਂ, ਬਈ ਤੂੰ ਸੁਧਰ ਜਾ। ਇਹ ਪੁਲ ਨੂੰ ਦੇਖ ਦੇਖ ਕੇ ਸੜਕਾਂ ਵੀ ਸਾਰੀਆਂ ਵਿਗੜ ਗਈਆਂ। ਤਿੰਨ ਸਾਲ ਤੋਂ ਕੋਈ ਸੜਕ ਨਹੀਂ ਸੁਧਰੀ ਸਾਡੇ ਇਲਾਕੇ 'ਚ। ਸਗੋਂ ਜਿਹੜੀ ਸੜਕ ਵਿੱਚ ਪਹਿਲਾਂ ਇੱਕ ਸਕੂਟਰ ਦਾ ਟਾਇਰ ਗਿਰਦਾ ਸੀ, ਉਹ ਖੱਡਾ ਐਡਾ ਬੜਾ ਹੋ ਗਿਆ, ਦੋ ਗਿਰ ਜਾਂਦੇ ਇਕੱਠੇ। ਵੀ ਇਹ ਸੜਕ ਦੇ ਉੱਪਰ ਜਾ ਕੇ ਤੁਸੀਂ ਆਪਣੇ ਘਰ ਸਾਬਤ ਨਹੀਂ ਪਹੁੰਚ ਸਕਦੇ। ਸਰਕਾਰ ਅੱਜ ਪੰਜਾਬੀਆਂ ਦੇ ਫਿਕਰ ਵਿੱਚ ਸੁੱਕ ਕੇ ਤੀਲਾ ਹੋਈ ਪਈ ਆ। ਸਾਨੂੰ ਵਿਧਾਇਕਾਂ ਤੇ ਤਰਸ ਕਰਨਾ ਚਾਹੀਦਾ ਹੈ, ਗੁੱਸਾ ਨਹੀਂ ਕਰਨਾ ਚਾਹੀਦਾ। ਤੁਸੀਂ ਵੀ ਮੀਡੀਆ ਵਾਲੇ ਨਾ ਜਦੇ ਝੋਲਿਆਂ ਦਾ ਮੈਗ ਭਰ ਕੇ ਉਹਨਾਂ ਦੇ ਮੂੰਹ ਮੂਹਰੇ ਰੱਖ ਦਿੰਦੇ ਆ ਬਈ ਆਹ ਸੜਕ ਕਿਉਂ ਨਹੀਂ ਬਣੀ, ਆਹ ਪੁਲ ਕਿਉਂ ਨਹੀਂ ਬਣਿਆ। ਤੁਸੀਂ ਸੋਚੋ ਐਮਐਲਏ ਕੋਲ ਵਿਚਾਰੇ ਕੋਲ ਕਿੰਨਾ ਕੁ ਟਾਈਮ ਆ। ਮੈਂ ਐਮਐਲਏ ਨੂੰ ਕਹਿੰਦਾ, ਭਗਵੰਤ ਮਾਨ ਨੂੰ ਵੀ ਕਹਿੰਦਾ ਵੀ ਜੇ ਭੋਰਾ ਸ਼ਰਮ ਹੈਗੀ ਆ ਤੈਨੂੰ, ਵੈਸੇ ਤਾਂ ਹੁਣ ਉਹ ਅੱਖ ਨਾਲ ਅੱਖ ਨਹੀਂ ਮਿਲਾਉਂਦਾ, ਕਾਲੀ ਐਨਕ ਲਾਉਣ ਲੱਗ ਗਿਆ, ਸ਼ਰਮ ਨਾ ਉਦੋਂ ਚ ਖਤਮ ਹੋ ਗਈ। ਅੱਜ ਜੇ ਕਿਤੇ ਖਾਲਿਸਤਾਨ ਬਣਨੇ ਦੀ ਗੱਲ ਹੁੰਦੀ ਆ ਨਾ, ਤਾਂ ਲੋਕ ਮੰਜੇ ਪਰ ਤੇ ਬੁੜਕਦੇ ਕਈ ਵੀ ਜੀ ਖਾਲਿਸਤਾਨ ਖਾਲਿਸਤਾਨ ਬਣ ਗਿਆ ਤਾਂ ਪੰਜਾਬ ਖਤਮ ਹੋ ਜਾਣਾ ਹੈ। Khalsa ਰਾਜ ਦਾ ਦੋ ਸੌ ਸਾਲ ਪੁਰਾਣਾ ਪੁਲ ਕੰਜਰੀ ਅੱਜ ਵੀ ਕਾਇਮ ਆ। ਜਿਹੜੇ ਇਹ ਖਾਲਿਸਤਾਨ ਨੂੰ ਗਾਲਾਂ ਕੱਢਦੇ ਆ ਨਾ, ਇਹ ਦਸ ਵਾਰੀ ਜੰਮ ਲਵੇ ਜੇ ਉਹੋ ਜਿਹਾ ਪੁਲ ਬਣਾ ਦੇਵੇ। ਕਿ ਤੇਰਾ ਇੱਥੇ ਪੱਥਰ ਉਹ ਲੱਗੇ ਕਿ ਨਵੇਂ ਪੁਲ ਦਾ ਉਦਘਾਟਨ ਦਿਨੇਸ਼ ਚੱਢਾ ਨੇ ਕੀਤਾ ਹੈ।